ਪੰਜਾਬ ਦੇ ਵਿੱਚ ਲਗਾਤਾਰ ਪੈ ਰਹੇ ਹਨ ਮੀਂਹ ਪਈ ਆਫਤ ਵੱਧਦਾ ਜਾ ਰਿਹਾ ਪਹਾੜਾਂ ਦੇ ਵਿੱਚ ਵੀ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਜਿਸ ਕਾਰਨ ਨਦੀਆਂ ਅਤੇ ਨਾਲੇ ਉਫਾਨ ਤੇ ਵਹਿ ਰਹੇ ਨੇ ਤਾਂ ਬਠਿੰਡਾ ਦੇ ਕਸਬਾ ਮੋੜ ਮੰਡੀ ਦੇ ਪਿੰਡ ਕੋਟਲੀ ਖੁਰਦ ਤੋਂ ਖਬਰ ਸਾਹਮਣੇ ਆਇਆ ਜਿੱਥੇ ਕਿ ਇੱਕ ਸੂਆ ਟੁੱਟਿਆ ਜਿਸ ਕਾਰਨ ਭਾਰੀ ਤਬਾਹੀ ਬਚਾਈ ਅਤੇ ਕਈ ਏਕੜ ਕਿਸਾਨਾਂ ਦੀ ਫਸਲ ਪਾੜੀ ਦੇ ਵਿੱਚ ਡੁੱਬਣ ਕਾਰਨ ਬਰਬਾਦ ਹੋ ਚੁੱਕੀ ਹੈ ਸੂਆ ਟੁੱਟਣ ਕਾਰਨ 500 ਏਕੜ ਫਸਲ ਪਾੜੀ ਦੇ ਵਿੱਚ ਡੁੱਬ ਚੁੱਕੀ ਹੈ ਦੇਰ ਰਾਤ ਤੋਂ ਲਗਾਤਾਰ ਪੈ ਰਹੀ بارش ਕਾਰਨ ਓਵਰਫਲੋ ਤੇ ਚੱਲ ਰਹੇ ਹਨ ਨਦੀਆਂ ਡੈਰਾ ਅਤੇ ਸੂਏ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਤੇ ਹਾਲਾਂਕਿ ਪਾੜ ਪੁਰਰਦਿਆ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵਾਦੇ ਵੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਫਸਲਾਂ ਬਚਾਉਣ ਦੀ ਪੂਰੀ ਤਰ੍ਹਾਂ ਦੇਣਾ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਜਿਹੜਾ ਕਿ ਇਹ ਪਾੜ ਹੈ ਉਹ ਪੂਰਿਆ ਜਾ ਰਿਹਾ ਹੈ ਨੌਜਵਾਨਾਂ ਦੇ ਵੱਲੋਂ ਤਾਂ ਵੱਡਾ ਪਾੜ ਪੈ ਗਿਆ ਸੂਆ ਟੁੱਟਣ ਕਾਰਨ 500 ਏਕੜ ਫਸਲ ਜੜੀ ਕੀ ਪਾਣੀ ਦੇ ਵਿੱਚ ਡੁੱਬੜ ਕਾਰਨ ਬਰਬਾਦ ਹੋ ਗਈ। ਨਾਮ ਹੈ ਬਜੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ ਪੱਤੇ ਗੁਰਚੰਦ ਸਿੰਘ ਜੀ ਕੋਟਲੀ ਖੁਰਦ ਕੀ ਹੋਇਆ ਅੱਜ ਸਵੇਰੇ ਤੇ ਇੱਥੇ ਸੂਆ ਟੁੱਟਿਆ ਜੀ ਇਹ ਰੇ ਸੂਆ ਡਬਲ ਬਣਿਆ ਹੈ ਥਰਮਲ ਬਣ ਗਿਆ ਕਿ ਪਹਿਲਾਂ ਸਿੰਗਲ ਸੀਗਾ ਥਰਮਲ ਨੂੰ ਪਾਣੀ ਜਾਂ ਕਰਕੇ ਦੋ ਸੂਆ ਹੋ ਗਿਆ ਉਹ ਸੂਏ ਇਹਦਾ ਪਾਣੀ ਤਾਂ ਵੱਧਣੀ ਹੈ ਜੋ ਥਰਮਲ ਦਾ ਪਾਣੀ ਹੈ ਜਿਹੜਾ ਥਰਮਲ ਨੂੰ ਪਾਣੀ ਜਾਂਦਾ ਜਦੋਂ ਬਸਾਨ ਵੱਧਦੀ ਆ ਜਾਂ ਉਹਨਾਂ ਨੂੰ ਲੋਡ ਉਹਨਾਂ ਦੀ ਪੂਰੀ ਹੋ ਜਾਂਦੀ ਹੈ ਉੱਥੋਂ ਜਦੋਂ ਨਿਕਾਸੀ ਬੰਦ ਕਰ ਲੈਂਦੇ ਆ ਆਪਦੀ ਫੱਟੇ ਲਾ ਲੈਂਦੇ ਆ ਜਿਆਦਾ ਕਰਕੇ ਉਦੋਂ ਸੂਆ ਓਵਰਫਲੋ ਹੁੰਦਾ ਤੇ ਸਾਡੇ ਇਹਨਾਂ ਦੋਨਾਂ ਪਿੰਡਾਂ ਦਾ ਇੱਥੇ ਕਮਾਲੂ ਪਿੰਡ ਵੀ ਆਉਂਦਾ ਹੈ ਕੋਟਲੀ ਖੁਰਦ ਵੀ ਆਉਂਦਾ ਹੈ ਤੇ ਮਠਾਈ ਸਰ ਦਲਗੇ ਵਾਲੀ ਵੀ ਆਉਂਦਾ ਹੈ ਇਹਨਾਂ ਦਾ ਤਾਂ ਨਿਸ਼ਾਨ ਹੋਣਾ ਹੀ ਹੋਣਾ ਇੱਥੇ ਸੂਹਾ ਟੁੱਟਿਆ ਅੱਜ ਅਸੀਂ ਸਾਡੇ ਦੋਨੇ ਨਗਰ ਮਠਾਈ ਸਰ ਦਲਗੇ ਵਾਲੀ ਤੇ ਕੋਟਲੀ ਖੁਰਦ ਦੋਨੇ ਨਗਰਾਂ ਦੇ ਨੌਜਵਾਨ ਮਸ਼ੀਨਾ ਜੇਸੀਬ ਲਾ ਕੇ ਆਪਦੇ ਟਰੈਕਟਰ ਲਾ ਕੇ ਕੱਟੇ ਭਰ ਕੇ ਬਰਸਾਨ ਪੈਂਦੀ ਦੇ ਵਿੱਚ ਤੜਕੇ ਦੇ ਨੌਜਵਾਨ ਲੱਗੇ ਆ ਤੇ ਇੱਥੇ ਸਰਕਾਰਾਂ ਦਾ ਇੱਥੇ ਕੋਈ ਨੁਮਾਇੰਦਾ ਆਉਂਦੀ ਹੈ ਆਪ ਜੀ ਫਾਰਮੈਲਟੀ ਕਰਕੇ ਆਪ ਜੀ ਨੂੰ ਫੋਟੋ ਮਾਗ ਚਾ ਕੇ ਇੱਥੇ ਆ ਫਸਲਾਂ ਦਾ ਖੇਤ ਕੇ ਜਿੱਥੇ ਪਾਣੀ ਜਾਂਦਾ ਹੈ ਤੇ ਚਲਦੇ ਬਣਦੇ ਆ ਪਰ ਸਾਡੀ ਕਿਸੇ ਨੇ ਇੱਥੇ ਸਾਰ ਨਹੀਂ ਲਈ ਆ ਜਿਹੜੇ ਨੌਜਵਾਨ ਅੱਜ ਵੀ ਤੁਸੀਂ ਦੇਖ ਸਕਦੇ ਚੜਦੀ ਕਲਾ ਟਾਈਮ ਟੀਵੀ ਲਈ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ ਰਿਪੋਰਟ ਸਬਸਕ੍ਰਾਈਬ ਕਰੋ ਚੜਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਨਹੀਂ ਪ੍ਰੈਸ ਕਰੋ ਬੈਲ ਆਈਕਨ ਨੂੰ